ਦੋਸਤੋ, ਜੇਕਰ ਤੁਹਾਡਾ ਕਿਸੇ ਵੀ ਬੈਂਕ ਦੇ ਵਿੱਚ ਕੋਈ ਵੀ ਖਾਤਾ ਮੌਜੂਦ ਹੈ, ਭਾਵੇਂ ਉਹ ਸਰਕਾਰੀ ਬੈਂਕ ਹੋਵੇ, ਭਾਵੇਂ ਉਹ ਪ੍ਰਾਈਵੇਟ ਬੈਂਕ ਹੋਵੇ, ਤਾਂ ਫਿਰ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਜੇਕਰ ਤੁਹਾਡਾ ਬੈਂਕ ਦੇ ਵਿੱਚ ਖਾਤਾ ਮੌਜੂਦ ਹੈ ਤਾਂ ਫਿਰ ਤੁਹਾਨੂੰ ਆਪਣੇ ਬੈਂਕ ਖਾਤੇ ਦੇ ਨਾਲ ਸੰਬੰਧਿਤ ਕੁਝ ਗੱਲਾਂ ਦਾ ਖਾਸ ਖਿਆਲ ਰੱਖਣਾ ਪਊਗਾ, ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੀ ਦਿਨਾਂ ਤੋਂ ਬਾਅਦ ਹੋ ਸਕਦਾ ਹੈ ਕਿ ਤੁਹਾਡਾ ਖਾਤਾ ਫਰੀਜ਼ ਹੋ ਜਾਵੇ, ਤੁਹਾਡੇ ਖਾਤੇ ਦੇ ਵਿੱਚੋਂ ਟ੍ਰਾਂਜੈਕਸ਼ਨਾਂ ਫੇਲ ਹੋ ਜਾਣ ਜਾਂ ਫਿਰ ਤੁਸੀਂ ਆਪਣੇ ਹੀ ਖਾਤੇ ਦੇ ਵਿੱਚੋਂ ਪੈਸੇ ਨਾ ਕਢਵਾ ਪਾਓ। ਅਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਡਿਜੀਟਲ ਫਰਾਡ ਜਾਂ ਫਿਰ ਡਿਜੀਟਲ ਅਰੈਸਟ ਵਰਗੀਆਂ ਕਾਫੀ ਘਟਨਾਵਾਂ ਸਾਨੂੰ ਦੇਖਣ ਨੂੰ ਮਿਲ ਰਹੀਆਂ। ਵੱਖ-ਵੱਖ ਲੋਕਾਂ ਦੇ ਨਾਲ ਡਿਜੀਟਲ ਫਰਾਡ ਕਰ ਲਿੱਤਾ ਜਾਂਦਾ ਹੈ ਜਾਂ ਫਿਰ ਲੋਕਾਂ ਨੂੰ ਡਿਜੀਟਲ ਅਰੈਸਟ ਕਰਨ ਤੋਂ ਬਾਅਦ ਉਹਨਾਂ ਦੇ ਖਾਤਿਆਂ ਦੇ ਵਿੱਚੋਂ ਪੈਸਾ ਵੱਖ-ਵੱਖ ਬੈਂਕ ਖਾਤਿਆਂ ਦੇ ਵਿੱਚ ਟਰਾਂਸਫਰ ਕਰ ਦਿੱਤਾ ਜਾਂਦਾ ਹੈ ਅਤੇ ਫਿਰ ਉਹੀ ਪੈਸਾ ਉਹਨਾਂ ਵੱਖ-ਵੱਖ ਖਾਤਿਆਂ ਤੋਂ ਹੋਰ ਖਾਤਿਆਂ ਦੇ ਵਿੱਚ ਘੁਮਾ ਕੇ ਇਹ ਫਰਾਡ ਕਰਨ ਵਾਲੇ, ਡਿਜੀਟਲ ਫਰਾਡ ਕਰਨ ਵਾਲੇ ਉਸ ਪੈਸੇ ਨੂੰ ਕਿਤੇ ਤੋਂ ਕਿਤੇ ਪਹੁੰਚਾ ਦਿੰਦੇ ਆ ਅਤੇ ਫਿਰ ਇਹਨਾਂ ਨੂੰ ਫੜਨਾ ਕਾਫੀ ਮੁਸ਼ਕਲ ਹੋ ਜਾਂਦਾ ਹੈ। ਇਹਨਾਂ ਸਾਰੀ ਘਟਨਾਵਾਂ ਦੇ ਮੱਦੇਨਜ਼ਰ ਹੁਣ ਸਰਕਾਰ ਦੇ ਵੱਲੋਂ ਬੈਂਕ ਖਾਤਿਆਂ ਦੇ ਸੰਬੰਧੀ ਕਾਫੀ ਸਖਤੀ ਕੀਤੀ ਜਾ ਰਹੀ ਹੈ। ਤਾਂ ਫਿਰ ਹੁਣ ਤੁਸੀਂ ਨੋਟ ਕਰ ਲਓ ਤੁਸੀਂ ਕਿਹੜੀ-ਕਿਹੜੀ ਗੱਲਾਂ ਦਾ ਖਾਸ ਖਿਆਲ ਰੱਖਣਾ ਹੈ। ਬੈਂਕ ਦੇ ਵੱਲੋਂ ਵੱਖ-ਵੱਖ ਸਮੇਂ ਦੇ ਉੱਪਰ ਵੱਖ-ਵੱਖ ਖਾਤਿਆਂ ਨੂੰ ਖੰਗਾਲਿਆ ਜਾਂਦਾ ਹੈ, ਦੇਖਿਆ ਜਾਂਦਾ ਹੈ ਅਤੇ ਸ਼ੱਕ ਪੈਣ ਤੇ ਕੁਝ ਖਾਤਿਆਂ ਨੂੰ ਹਾਈ ਰਿਸਕ ਜਾਂ ਫਿਰ ਲੋ ਰਿਸਕ ਜਾਂ ਫਿਰ ਮੀਡੀਅਮ ਰਿਸਕ ਦੇ ਵਿੱਚ ਰੱਖ ਲਿਆ ਜਾਂਦਾ ਹੈ ਅਤੇ ਸਮੇਂ-ਸਮੇਂ ਦੇ ਉੱਪਰ ਇਹਨਾਂ ਖਾਤਿਆਂ ਦੇ ਮਾਲਕਾਂ ਦੇ ਕੋਲੋਂ K Y C ਕਰਵਾਈ ਜਾਂਦੀ ਹੈ ਜਾਂ ਫਿਰ Re K Y C ਵੀ ਕਰਵਾਈ ਜਾਂਦੀ ਹੈ। ਹੁਣ R B I ਅਤੇ ਸਰਕਾਰ ਦੀ ਹਦਾਇਤਾਂ ਤੋਂ ਬਾਅਦ Re K Y C ਵੀ ਕਰਵਾਈ ਜਾ ਰਹੀ ਹੈ। ਹੁਣ ਤੁਸੀਂ ਚੈੱਕ ਕਰੋ ਕਿ ਤੁਹਾਨੂੰ ਕੋਈ ਅਜਿਹਾ ਮੈਸੇਜ ਤਾਂ ਨਹੀਂ ਆਇਆ ਕਿ Re K Y C ਜਾ ਕੇ ਆਪਣੇ ਬੈਂਕ ਦੇ ਵਿੱਚ ਆਪਣੇ ਖਾਤੇ ਦੇ ਸੰਬੰਧੀ ਕਰਵਾਓ। ਜੇਕਰ ਅਜਿਹਾ ਮੈਸੇਜ ਆਇਆ ਹੈਗਾ, ਫਿਰ ਤੁਹਾਨੂੰ ਆਪਣੀ Re K Y C ਕਰਵਾ ਲੈਣੀ ਚਾਹੀਦੀ ਹੈ। ਇਸ ਦੇ ਲਈ ਬੜਾ ਹੀ ਸੌਖਾ ਹੁਣ ਸਰਕਾਰ ਨੇ ਕਰ ਦਿੱਤਾ ਹੈ। ਤੁਸੀਂ ਆਪਣੇ ਬੈਂਕ ਦੀ ਵੈਬਸਾਈਟ ਦੇ ਉੱਪਰ ਜਾ ਕੇ ਵੀ Re K Y C ਕਰਵਾ ਸਕਦੇ ਆ। ਤੁਸੀਂ ਉੱਥੋਂ ਵੀਡੀਓ ਕਾਲ ਦੇ ਰਾਹੀਂ ਵੀ Re K Y C ਕਰਵਾ ਸਕਦੇ ਆ ਅਤੇ ਬੈਂਕ ਦੇ ਵਿੱਚ ਜਾ ਕੇ ਤੁਸੀਂ ਡਿਕਲੇਰੇਸ਼ਨ ਫਾਰਮ ਭਰ ਕੇ ਜਾਂ ਫਿਰ ਆਪਣੇ ਸਬੂਤ ਦੇ ਕੇ ਵੀ K Y C, Re K Y C ਕਰਵਾ ਸਕਦੇ ਆ। ਪਰੰਤੂ ਇੱਕ ਗੱਲ ਯਾਦ ਰੱਖਿਓ, ਕਿਉਂਕਿ ਹੁਣ ਫਰਾਡ ਹੋ ਰਹੇ ਹੈ, ਡਿਜੀਟਲ ਫਰਾਡ ਹੋ ਰਹੇ ਹੈ, ਇਸ ਕਰਕੇ ਜੇਕਰ ਤੁਹਾਨੂੰ ਅਜਿਹਾ ਮੈਸੇਜ ਆਇਆ ਹੈ ਤਾਂ ਫਿਰ ਉਸ ਮੈਸੇਜ ਦੇ ਵਿੱਚ ਜਾਂ ਕਿਸੇ ਅਣਜਾਣ ਲਿੰਕ ਦੇ ਉੱਪਰ ਤੁਸੀਂ ਕਲਿੱਕ ਕਰਕੇ K Y C ਨਹੀਂ ਕਰਵਾਉਣੀ। ਤੁਸੀਂ ਬੈਂਕ ਦੇ ਵਿੱਚ ਜਾ ਕੇ Re K Y C ਕਰਵਾਓ ਜਾਂ ਫਿਰ ਤੁਸੀਂ ਬੈਂਕ ਦੀ ਵੈਬਸਾਈਟ ਦੇ ਉੱਪਰ ਜਾ ਕੇ ਵੀ ਕਰ ਸਕਦੇ ਹੋ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਬੈਂਕ ਖਾਤਾ ਸੁਰੱਖਿਅਤ ਰਹੇ, ਤੁਹਾਡੇ ਬੈਂਕ ਖਾਤੇ ਦੇ ਵਿੱਚ ਲੈਣ ਦੇਣ ਚੱਲਦਾ ਰਹੇ, ਇਸ ਦੇ ਲਈ ਤੁਹਾਨੂੰ ਤਿੰਨ ਗੱਲਾਂ ਦਾ ਖਾਸ ਖਿਆਲ ਹੁਣ ਰੱਖਣਾ ਪਊਗਾ। ਨੰਬਰ ਇੱਕ ਗੱਲ ਹੈ ਕਿ ਤੁਹਾਨੂੰ K Y C ਜਾਂ Re K Y C ਦਾ ਮੈਸੇਜ ਤਾਂ ਨਹੀਂ ਆਇਆ, ਜੇਕਰ ਆਇਆ ਤਾਂ ਉਸ ਨੂੰ ਤੁਸੀਂ ਜਾ ਕੇ ਕਰਵਾਓ। ਨੰਬਰ ਦੋ ਦੇ ਉੱਪਰ ਹੈ nominee ਵੀ ਤੁਹਾਡੇ ਖਾਤੇ ਦੇ ਵਿੱਚ ਹੋਣਾ ਹੁਣ ਲਾਜ਼ਮੀ ਕੀਤਾ ਹੋਇਆ ਹੈ। ਇਸ ਕਰਕੇ ਜੇਕਰ ਤੁਹਾਡੇ ਬੈਂਕ ਦੇ ਖਾਤੇ ਦੇ ਵਿੱਚ nominee ਤੁਹਾਡਾ ਵਾਰਸ ਦਾ ਨਾਮ ਦਰਜ ਨਹੀਂ ਹੈ ਤਾਂ ਉਸ ਨੂੰ ਵੀ ਤੁਸੀਂ ਕਰਵਾਉਣਾ ਬਹੁਤ ਜ਼ਰੂਰੀ ਹੈ। ਨੰਬਰ ਤਿੰਨ ਦੇ ਉੱਪਰ ਹੈਗਾ ਤੁਹਾਡਾ ਆਧਾਰ ਕਾਰਡ ਤੁਹਾਡੇ ਪੈਨ ਕਾਰਡ ਦੇ ਨਾਲ ਲਿੰਕ ਹੋਣਾ ਜ਼ਰੂਰੀ ਹੈ। ਜੇਕਰ ਇਹ ਤਿੰਨ ਗੱਲਾਂ ਦਾ ਤੁਸੀਂ ਖਿਆਲ ਨਾ ਕੀਤਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਤੁਹਾਡਾ ਅਕਾਊਂਟ ਵੀ ਫਰੀਜ਼ ਹੋ ਜਾਵੇ, ਤੁਹਾਡੇ ਅਕਾਊਂਟ ਦੇ ਵਿੱਚ ਖਾਤੇ ਦੇ ਵਿੱਚ ਲੈਣ ਦੇਣ ਬੰਦ ਹੋ ਜਾਵੇ। ਤਾਂ ਫਿਰ ਉਮੀਦ ਕਰਦਾ ਹਾਂ ਦੋਸਤੋ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਜਾਣਕਾਰ ਬਣੋ, ਜਾਗਰੂਕ ਹੋਵੋ, ਬਾਈ ਜੀ ਪੰਜਾਬੀ ਨੂੰ ਦੇਖਦੇ ਰਹੋ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।